ਸ਼ਹੀਦ ਬਾਬਾ ਸਿੰਘ ਚਮਕੌਰ ਸਾਹਿਬ ਦੀ ਗੜੀ, ਜਿੱਥੋਂ ਚਾਰ ਸਾਹਿਬਜ਼ਾਦੇ, ਹੋਰ ਦੋ ਵੱਡੇ ਸਾਹਿਬਜ਼ਾਦੇ ਤੇ ਪੰਜ ਪੰਜ ਕਰਕੇ ਸੀ ਸਿੰਘ ਜਿਹੜੇ ਸੀ ਯੁੱਧ ਕਰਦੇ ਆਉਂਦੇ ਸੀ, ਤੇ ਉਹ ਗਲੀ 'ਚ ਲੜਦੇ ਲੜਦੇ ਗੜੀ ਸ਼ਹੀਦ ਹੋ ਗਏ। ਪਹਿਲਾਂ ਇੱਧਰੋਂ ਵੀ ਆਉਂਦੇ ਹੁੰਦੇ ਸੀ, ਆਪਾਂ ਇੱਕ ਵਾਰੀ ਇੱਧਰੋਂ ਆਏ। ਗੁਰਦੁਆਰਾ ਕੱਚੀ ਗੜੀ, ਇੱਥੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਪੰਜ ਪੰਜ ਸਿੰਘਾਂ ਦਾ ਜਥਾ ਹੇਠਾਂ ਨੂੰ ਜਾਂਦਾ ਸੀ ਯੁੱਧ ਵਾਸਤੇ। ਇੱਥੇ ਹੀ ਗੁਰੂ ਸਾਹਿਬ ਜੀ ਦੱਸਿਆ ਖਲੋਤੇ ਉੱਪਰ। ਆਹ ਗੜੀ ਇੱਥੋਂ ਹੀ ਆਏ ਆ।
ਮਤਲਬ ਰਸਤਾ
ਦਿੱਲੀ ਵਾਲੇ ਆਹ ਉੱਥੇ ਖਲੋਤਾ, ਇਹਨੂੰ ਪੁੱਛੋ ਮਿਲੇ ਆ।
ਹੋਇ ਨ ਤਿਸ ਕੀ ਕਰਿਆ। ਸਿਰ ਸਿਰ ਰਸਤ ਸਬਾਹਿ ਆਦਰ, ਕਾਹੇ ਮਾਨਾ ਭਉ ਕਰਿਆ। ਊਡੇ ਊਡਿਆਵੈ ਵਸੈ ਕੋਸਾਂ, ਤਿਤ ਪਾਛੈ ਬਚਰੀ ਚਰਿਆ। ਜਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਰ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰ।